موسلے چگی دے میں ایک نو پتہ ہلو میں رولے تے رہندے ہاں وجیب میں آئی نہیں گٹی کنا چاہیدا نہیں کوئی پوچھتا نہیں ਇਹਰੋਂ ਨਨੇ ਪੜਾ ਚੱਲਣਾ ਦੇਖੋ ਜਿ세 ਕੋਚ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਆਂ ਐਸ ਕਾ ਕੇ ਸਾਰੇ ਲੋਕ ਚੰਨੇ ਆਈਂ ਆਜਾ ਦੋ ਚੋਰ ਫੜਿਆ ਮੋਟਰਸਾਈਕਲ ਚੋਰੀ ਕਰਦੇ ਮੜੀ ਜਤੋ ਜਾ ਕਾ ਕੇ ਪੁਛਾਰਾ ਨਾ ਫੜਿਆ ਫੜ ਕੇ ਆਉਣਾ ਪੁਲਿਸ ਨੂੰ ਆਪਾਂ ਦੇ ਲੱਗਿਆ ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ ਕੋਈ ਚਾਪੀ ਆ ਚੋਰ ਚਾਪੀ ਆ ਰੰਗੇ ਹੱਥ ਫੜਿਆ ਲੋਕਾਂ ਨੇ ਇਹਨਾਂ ਚਾਪੀ ਸਾਹਿਬ ਨੂੰ ਦੇਤੀ ਆ ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਪੀਆਂ ਲਾ ਨੀ ਮੋਟਰਸਾਈਕਲ ਨੂੰ ਲਾਗੀ ਲੈ ਕੇ ਚੱਲ ਜਣਾ ਕਿੰਨੇ ਦੇਖਿਆ ਕਰਦੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ ਪੰਜ ਛੇ ਦੁਕਾਨਦਾਰ ਜਿਹੜਾ ਵੇਖਿਆ ਵਾ ਇਹਨਾਂ ਨੂੰ ਗੱਲ ਦੇਦੇ ਆ ਬਾਅਦ ਇੱਕ ਫੜਿਆ ਸੁਆਦੇਮੰਦ ਲਾ ਕੇ ਦੂਜਾ ਭੱਜ ਗਿਆ ਮਾਵੜੇ ਚੋਂ ਫੜਿਆ ਹਾਂਜੀ ਇਹ ਆਪਣੇ ਆਂ ਦੱਸ ਲੈ ਕਿ ਆਪਾਂ ਧਾਰੀ ਵਾਲਾ ਕੇ ਕਲੀਅਰ ਕਰਾ ਪਿੰਡ ਉਥੋਂ ਦੇ ਆ। ਠੀਕ ਹੈ ਜੀ। ਅੱਜ ਪੁਲਿਸ ਵਾਲੇ ਕਰਤਾ ਉਹ ਅੱਗੇ ਪੁਲਿਸਤ ਵੀ ਕਰੇਗੀ। ਆ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜਿੱਥੇ ਜੋ ਕਾਰਵਾਈ ਬੰਦੀ ਕੀਤੀ ਜਾਵੇਗੀ।